ਸੀਬੀਏ ਇਨਫੋਟੈਕ ਵਿਖੇ ਸਾਂਝ ਕੇਂਦਰ ਵੱਲੋਂ ਨਸ਼ਿਆਂ ਅਤੇ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕਤਾ ਸੈਮੀਨਾਰ ਆਯੋਜਿਤ। ਨਸ਼ਿਆਂ ਦੇ ਖਾਤਮੇ ਲਈ ਸਾਂਝੇ ਯਤਨਾਂ ਦੀ ਲੋੜ: ਇੰਸਪੈਕਟਰ ਇੰਦਰਬੀਰ ਕੌਰ। ਨਸ਼ਾ ਸਮਾਜ ਲਈ ਸਭ ਤੋਂ ਵੱਡਾ ਕੋਹੜ: ਇੰਜੀਨੀਅਰ ਸੰਦੀਪ ਕੁਮਾਰ। ਗੁਰਦਾਸਪੁਰ ਦੀ ਮਸ਼ਹੂਰ IT company CBA Infotech ਵਿਖੇ ਸਾਂਝ ਕੇਂਦਰ ਵੱਲੋਂ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ। ਇਸ ਮੌਕੇ ਇੰਸਪੈਕਟਰ ਇੰਦਰਬੀਰ ਕੌਰ, ਇੰਚਾਰਜ ਜ਼ਿਲ੍ਹਾ ਸਾਂਝ ਕੇਂਦਰ ਗੁਰਦਾਸਪੁਰ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਇੰਸਪੈਕਟਰ ਇੰਦਰਬੀਰ ਕੌਰ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਕਿਹਾ ਕਿ ਅੱਜ ਦੇ ਸੈਮੀਨਾਰ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਅਤੇ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਵਾਉਣਾ ਹੈ। ਉਹਨਾਂ ਕਿਹਾ ਕਿ ਨਸ਼ਾ ਉਹ ਕੋਹੜ ਹੈ ਜੋ ਘਰ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਇਸ ਲਈ ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਨਸ਼ਿਆਂ ਪ੍ਰਤੀ ਖੁਦ ਜਾਗਰੂਕ ਹੋਣਾ ਹੈ, ਉੱਥੇ ਹੀ ਹੋਰ ਲੋਕਾਂ ਨੂੰ ਨਸ਼ਿਆਂ ਦੀ ਅਲਾਮਤ ਤੋਂ ਜਾਣੂ ਕਰਵਾਉਣਾ ਹੈ। ਉਹਨਾਂ ਕਿਹਾ ਕਿ ਨਸ਼ੇ ਸਾਡੇ ਸਮਾਜ ਲਈ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ, ਜਿਸ ਨੂੰ ਸਾਰਿਆਂ ਵੱਲੋਂ ਸਾਂਝਾ ਹਮਲਾ ਕਰਕੇ ਖਤਮ ਕੀਤਾ ਜਾ ਸਕਦਾ ਹੈ। ਇੰਸਪੈਕਟਰ ਇੰਦਰਬੀਰ ਕੌਰ ਨੇ ਕਿਹਾ ਕਿ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਸਖਤੀ ਨਾਲ ਪਾਲਣਾ ਕਰਨੀ ਚਾਹੀਦੀ ਹੈ ਅਤੇ ਸੜਕ ਤੇ ਚੱਲਦੇ ਸਮੇਂ ਟ੍ਰੈਫਿਕ ਨਿਯਮਾਂ ਨੂੰ ਧਿਆਨ ਵਿੱਚ ਜ਼ਰੂਰ ਰੱਖਣਾ ਚਾਹੀਦਾ ਹੈ।
ਸਾਡੇ ਅੱਜ ਦੇ ਇਸ ਪ੍ਰੋਗਰਾਮ ਵਿੱਚ, ਸੈਮੀਨਾਰ ਦੇ ਵਿੱਚ ਪ੍ਰੈਸ ਮੀਡੀਆ ਮੇਰਾ ਵੀਰ ਜਗਜੀਤ ਹੀਰਾ ਜੀ, ਜੋ ਕਿ ਇਸ ਸੈਮੀਨਾਰ ਦੀ ਕਵਰੇਜ ਕਰ ਰਹੇ ਨੇ, ਹੋਰ ਵੀ ਪ੍ਰੈਸ ਦੇ ਜਿਹੜੇ ਵੀ ਆਏ ਨੇ ਅੱਜ ਦੇ ਯੁੱਗ ਦੇ ਵਿੱਚ, ਕਿਉਂਕਿ ਜਿਹੜੀ ਗੱਲ ਘਰਾਂ ਘਰਾਂ ਤੱਕ ਪਹੁੰਚਣੀ ਹੈ, ਇਹਨਾਂ ਦੇ ਮਾਧਿਅਮ ਦੇ ਨਾਲ ਪਹੁੰਚਣੀ ਹੈ। ਸੋ ਮੈਂ ਦੋ ਲਾਈਨਾਂ ਪਹਿਲਾਂ ਇੱਕ ਟ੍ਰੈਫਿਕ ਦੇ ਉੱਤੇ ਗੀਤ ਬਣਾਇਆ, ਟ੍ਰੈਫਿਕ ਨਿਯਮਾਂ ਤੇ ਟ੍ਰੈਫਿਕ ਰੂਲ ਦੇ ਉੱਤੇ ਗੀਤ ਬਣਾਇਆ, ਉਹਦੀਆਂ ਮੈਂ ਦੋ ਲਾਈਨਾਂ। ਟ੍ਰੈਫਿਕ ਨਿਯਮਾਂ ਦਾ ਪ੍ਰਚਾਰ ਜ਼ਰੂਰੀ ਹੈ, ਟ੍ਰੈਫਿਕ ਨਿਯਮਾਂ ਦਾ ਪ੍ਰਚਾਰ ਜ਼ਰੂਰੀ ਹੈ, ਸਮਝੋ ਬਰਖੁਰਦਾਰ ਏ ਬਹੁਤ ਜ਼ਰੂਰੀ ਹੈ, ਸਮਝੋ ਬਰਖੁਰਦਾਰ ਏ ਬਹੁਤ ਜ਼ਰੂਰੀ ਹੈ। ਹੈਲਮਟ ਪਹਿਨ ਕੇ ਮੋਟਰ ਬਾਈਕ ਚਲਾਉਣੀ ਹੈ, ਹੈਲਮਟ ਪਹਿਨ ਕੇ ਮੋਟਰ ਬਾਈਕ ਚਲਾਉਣੀ ਹੈ, ਲਾਇਸੈਂਸ ਆਰਸੀ ਬੀਮਾ ਨਾਲ ਲਿਆਉਣੀ ਹੈ। ਫਿਰ ਹੋਵੋ ਅਸਵਾਰ ਏ ਬਹੁਤ ਜ਼ਰੂਰੀ ਹੈ, ਫਿਰ ਹੋਣਾ ਅਸਵਾਰ ਏ ਬਹੁਤ ਜ਼ਰੂਰੀ ਹੈ। ਸਮਝੋ ਬਰਖੁਰਦਾਰ ਏ ਬਹੁਤ ਜ਼ਰੂਰੀ ਹੈ, ਸਮਝੋ ਬਰਖੁਰਦਾਰ ਏ ਬਹੁਤ ਜ਼ਰੂਰੀ ਹੈ, ਸਮਝੋ ਬਰਖੁਰਦਾਰ ਏ ਬਹੁਤ ਜ਼ਰੂਰੀ ਹੈ। ਕੁੜੀਏ ਕਿਸਮਤ ਪੁੜੀਏ ਤੈਨੂੰ ਇੰਨਾ ਪਿਆਰ ਦਿਆਂ, ਕੁੜੀਏ ਕਿਸਮਤ ਪੁੜੀਏ ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਤੂੰ ਜੰਮੀ ਤਾਂ ਮਾਪੇ ਕਹਿਣ ਪਰਾਈ ਐ ਧੀਏ, ਸਹੁਰੇ ਘਰ ਵਿੱਚ ਕਹਿਣ ਬੇਗਾਨੀ ਜਾਈ ਐ ਧੀਏ। ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਇੱਕ ਧੋਬੀ ਲਈ ਸੀਤਾ ਮਾਂ ਨੂੰ ਰਾਮ ਵਿਸਾਰ ਗਏ, ਜੂਏ ਵਿੱਚ ਦਰੋਪਦੀਏ ਤੈਨੂੰ ਪਾਂਡੋ ਹਾਰ ਗਏ। ਇੱਕ ਧੋਬੀ ਲਈ ਸੀਤਾ ਮਾਂ ਨੂੰ ਰਾਮ ਵਿਸਾਰ ਗਏ, ਜੂਏ ਵਿੱਚ ਦਰੋਪਦੀਏ ਤੈਨੂੰ ਪਾਂਡੋ ਹਾਰ ਗਏ। ਜੀ ਕਰਦਾ ਮੈਂ ਆਪਣੀ ਕਿਸਮਤ ਤੈਨੂੰ ਹਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਸੱਤ ਭਰਾ ਇੱਕ ਮਿਰਜ਼ਾ, ਬਾਕੀ ਕਿੱਸਾ ਕਾਰਾਂ ਨੇ। ਕੱਲੀ ਸਾਹਿਬਾਂ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਕਵੀਆਂ ਦੀ ਇਸ ਗਲਤੀ ਨੂੰ ਮੈਂ ਕਿਵੇਂ ਸੁਧਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਮਰ ਜਾਣੇ ਦੇ ਅੰਦਰ ਵਸਦੀ ਏ ਕੁੜੀਏ, ਜਿਉਂਦੀ ਰਹਿ। ਤੂੰ ਕਮਲੀ ਮੈਂ ਕਮਲਾ, ਤੇਰਾ ਗੀਤ ਲਿਖਾਉਂਦੀ ਰਹਿ। ਸਦਾ ਸੁਹਾਗਣ ਥੀਵੇਂ ਤੇਰੀ ਨਜ਼ਰੀ ਉਤਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ।
ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਅਸੀਂ ਸੀਬੀਆਈ ਇਨਫੋਟੈਕ ਦੇ ਵਿੱਚ ਮਿਸਟਰ ਸੰਦੀਪ ਜੀ ਦੇ ਕਹਿਣ ਤੇ ਅਸੀਂ ਆਏ ਸੀ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜਾ ਹੈ ਉਹ ਨਿਸ਼ਚੇ ਤਹਿਤ ਨਸ਼ੇ ਤੋਂ ਮੁਕਤ ਹੋਣ ਦੇ ਲਈ ਜਿਹੜਾ ਹੈ ਉਹ ਪ੍ਰੇਰਿਤ ਕੀਤਾ ਕਿ ਨਸ਼ੇ ਤੋਂ ਜਿਹੜਾ ਹੈ ਉਹ ਪਰਹੇਜ਼ ਕਰੋ, ਤਾਂ ਜੋ ਅਸੀਂ ਪੰਜਾਬ ਨੂੰ, ਗੁਰਦਾਸਪੁਰ ਡਿਸਟ੍ਰਿਕਟ ਨੂੰ ਬਚਾ ਸਕੀਏ। ਹਾਂਜੀ, ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਸਾਡੇ ਗੁਰਦਾਸਪੁਰ ਪੁਲਿਸ ਮਾਨਯੋਗ ਦਿਆਮਾ ਹਰੀਸ਼ ਜੀ ਵੱਲੋਂ ਪੂਰੀ ਜਿਹੜੀ ਹੈ ਉਹ ਹੈਲਪ ਕੀਤੀ ਜਾ ਰਹੀ ਹੈ ਔਰ ਅਸੀਂ ਗਾਈਡਲਾਈਨਸ ਵੀ ਦੇ ਰਹੇ ਹਾਂ ਉਹਨਾਂ ਨੂੰ, ਤੇ ਜੇ ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਹੈਲਪ ਵੀ ਹੈ, ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਇਹਦੇ ਵਿੱਚ ਸਾਡਾ ਮੇਨ ਮੋਟਿਵ ਹੀ ਇਹੀ ਹੈਗਾ ਆ ਕਿ ਇਹ ਖੇਡਾਂ ਦੇ ਨਾਲ ਇਹਨਾਂ ਦੇ ਸਰੀਰ ਸਰੀਰਕ ਤੌਰ ਤੇ ਤੰਦਰੁਸਤ ਹੋਣ, ਇਹਨਾਂ ਦਾ ਜਿਹੜਾ ਰੁਝਾਨ ਹੈਗਾ ਵਾ ਉਹ ਖੇਡਾਂ ਪ੍ਰਤੀ ਔਰ ਆਪਣੇ ਸਰੀਰਕ ਪੱਖੀ ਜਿਹੜਾ ਹੈ ਉਹ ਵਧੀਆ ਹੋਵੇ, ਤਾਂ ਜੋ ਇਹ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਹੈ ਨਾਮ ਨਸ਼ਿਆਂ ਤੋਂ ਹਟ ਕੇ ਤੇ ਇੱਕ ਖੇਡਾਂ ਦੇ ਆਧਾਰ ਤੇ ਔਰ ਸਰੀਰਕ ਪੱਧਰ ਦੇ ਆਧਾਰ ਤੇ ਜਿਹੜਾ ਹੈ ਉਹ ਜਾਣਿਆ ਜਾ ਸਕੇ ਕਿ ਗੁਰਦਾਸਪੁਰ ਦੇ ਜਿਹੜੇ ਬੱਚੇ ਨੇ, ਨੌਜਵਾਨ ਪੀੜ੍ਹੀ ਹੈਗੀ ਆ, ਉਹ ਖੇਡਾਂ ਵੱਲ ਪ੍ਰੇਰਿਤ ਹੋ ਰਹੀ ਹੈ। ਉਹਦੇ ਵਿੱਚ ਜਿਹੜੇ ਨੇ ਇਹ ਨਵੇਂ ਨਿਯਮ ਜਿਸ ਤਰ੍ਹਾਂ ਦੱਸੇ ਗਏ ਨੇ ਕਿ ਜਿਹੜੇ ਬੱਚੇ ਜਿਹੜੇ ਫੜੇ ਜਾਂਦੇ ਨੇ, ਇਹਦੇ ਵਿੱਚ ਸਭ ਤੋਂ ਪਹਿਲਾਂ ਤੇ ਉਹਨਾਂ ਦੇ ਪੇਰੈਂਟਸ ਦਾ ਜਿਹੜਾ ਆ ਉਹ ਰੋਲ ਆ, ਉਹ ਕਿਉਂ ਦਿੰਦੇ ਨੇ ਬੱਚਿਆਂ ਨੂੰ, 18 ਸਾਲ ਤੋਂ ਉਮਰ ਦੇ ਘੱਟ ਦੇ ਬੱਚਿਆਂ ਨੂੰ, ਜਦੋਂ ਉਹਨਾਂ ਨੂੰ ਮਤਲਬ ਪਤਾ ਹੀ ਨਹੀਂ ਕਿ ਅਸੀਂ ਡਰਾਈਵ ਕਿਸ ਤਰ੍ਹਾਂ ਕਰਨੀ ਹੈਗੀ ਆ। ਇਹਦੇ ਵਿੱਚ ਪੇਰੈਂਟਸ ਨੂੰ ਵਾਸਤੇ ਜਿਹੜੀਆਂ ਨੇ ਉਹ ਸਖਤ ਪਨਿਸ਼ਮੈਂਟ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਮੈਂ ਤੇ ਇਹੀ ਪਬਲਿਕ ਨੂੰ ਅਵੇਅਰ ਕਰਾਂਗੀ ਕਿ ਜਦੋਂ ਵੀ ਤੁਸੀਂ ਟੂ ਵੀਲਰਸ ਔਰ ਫੋਰ ਵੀਲਰਸ, ਟੂ ਵੀਲਰ ਖਾਸ ਕਰਕੇ ਚਲਾਉਂਦੇ ਹੋ, ਤਾਂ ਤੁਹਾਡੇ ਸਿਰ ਦੇ ਉੱਤੇ ਜਿਹੜਾ ਹੈਲਮਟ ਜਿਹੜਾ ਹੋਣਾ ਚਾਹੀਦਾ ਹੈ। ਜਿਹੜੀ ਫੋਰ ਵੀਲਰ ਹੈਗੀ ਆ, ਇਹਨਾਂ ਦੇ ਵਿੱਚ ਜਿਹੜੇ ਟੈਕਨੀਕਲ ਪੁਆਇੰਟ ਬਣੇ ਹੋਏ ਨੇ, ਜਿਸ ਤਰ੍ਹਾਂ ਤੁਸੀਂ ਸੀਟ ਬੈਲਟ ਲਗਾਣੀ ਆ, ਸੀਟ ਬੈਲਟ ਜਿਹੜੀ ਹੈ ਇਹ ਕੋਈ ਪੁਲਿਸ ਨੇ ਤੁਹਾਡਾ ਚਲਾਨ ਕੱਟਣ ਨੂੰ ਨਹੀਂ ਲਾਈ ਹੋਈ। ਇਹ ਸੀਟ ਬੈਲਟ ਹੁੰਦੀ ਹੈ ਕਿ ਰੱਬ ਨਾ ਕਰੇ ਅਗਰ ਕੋਈ ਤੁਸੀਂ ਜ਼ੋਰ ਦੀ ਬ੍ਰੇਕ ਮਾਰਦੇ ਹੋ ਜਾਂ ਕੋਈ ਐਕਸੀਡੈਂਟ ਹੁੰਦਾ ਆ, ਤੇ ਉਹ ਜਿਹੜੀ ਸੀਟ ਬੈਲਟ ਹੈਗੀ ਆ ਉਹ ਤੁਹਾਨੂੰ ਪ੍ਰੋਟੈਕਟ ਕਰਦੀ ਹੈ। ਇਸ ਕਰਕੇ ਇਹਨਾਂ ਜਿਹੜੇ ਕਾਨੂੰਨ ਨਵੇਂ ਬਣੇ ਹੋਏ ਨੇ, ਉਹਨਾਂ ਦੇ ਤਹਿਤ ਆਪ ਵੀ ਜਿਹੜਾ ਹੈ ਉਹਨਾਂ ਤੇ ਚੱਲੋ ਤੇ ਪਬਲਿਕ ਵੀ ਜਿਹੜੀ ਹੈ ਉਹ ਵੀ ਚੱਲੇ, ਕਿਉਂਕਿ ਪੁਲਿਸ ਜਿਹੜੀ ਹੈ ਇਹ ਨਵੇਂ ਨਿਯਮਾਂ ਨੂੰ ਲਾਗੂ ਕਰ ਤੇ ਸਕਦੀ ਆ, ਅਸੀਂ ਲਾਗੂ ਕਰਾਂਗੇ, ਬਟ ਪਬਲਿਕ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਅਗਰ ਜੇ ਨਵੇਂ ਕਾਨੂੰਨ ਆ ਗਏ ਆ ਤੇ ਅਸੀਂ ਨਵੇਂ ਕਾਨੂੰਨਾਂ ਦੇ ਤਹਿਤ ਹੀ ਜਿਹੜਾ ਹੈ ਉਹ ਕੰਮ ਕਰੀਏ। Rules and regulations and discipline ਜੋ ਹੈ ਉਹ ਮਸਟ ਹੈ।
ਸੋ ਐਂਟੀ ਡਰੱਗਸ ਤੇ ਨੰਬਰ ਹੈਗਾ 78145 45950। ਪੁਲਿਸ ਹੈਲਪਲਾਈਨ ਨੰਬਰ ਹੈ 112। ਸੋ ਅਸੀਂ ਨਾਲ ਨਾਲ ਦੱਸਦੇ ਹਾਂ ਕਿ ਜਿਹੜਾ ਸਾਈਬਰ ਕ੍ਰਾਈਮ ਹੋ ਰਿਹਾ, ਇਹ ਨੰਬਰ ਹੈਗਾ 1930। ਸੋ ਨੈਸ਼ਨਲ ਹਾਈਵੇ ਦਾ ਨੰਬਰ ਆ 1030। ਕਿਤੇ ਅਕਸਰ ਤੁਹਾਡੀ ਨੈਸ਼ਨਲ ਹਾਈਵੇ ਤੇ ਚੱਲਦਿਆਂ ਗੱਡੀ ਖਰਾਬ ਹੋ ਜੇ, ਪੈਟਰੋਲ ਮੁੱਕ ਜੇ, ਤੇ ਅਸੀਂ 1033 ਤੇ ਜਿਹੜਾ ਅਸੀਂ ਹੈਲਪ ਲੈ ਸਕਦੇ ਹਾਂ।
ਮੈਂ ਸੀਬੀ ਇਨਫੋਟੈਕ ਦੀ ਪੂਰੀ ਟੀਮ ਵੱਲੋਂ ਮੈਡਮ ਇੰਦਰਬੀਰ ਕੌਰ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਇੰਸਟੀਚਿਊਟ ਦੇ ਵਿੱਚ ਆ ਕੇ ਸਾਡੇ ਬੱਚਿਆਂ ਦੇ ਨਾਲ ਸਾਂਝਾ ਕੀਤਾ। ਉਹਨਾਂ ਨੇ ਸਾਨੂੰ ਸਾਂਝ ਕੇਂਦਰ ਦੀਆਂ ਸੇਵਾਵਾਂ ਵੱਲੋਂ, ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਆ, ਉਹਦੇ ਬਾਰੇ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਐਂਡ ਸਾਂਝ ਕੇਂਦਰ ਦੇ ਵਿੱਚ ਕਿਹੜੀਆਂ ਕਿਹੜੀਆਂ ਸੇਵਾਵਾਂ ਅਵੇਲੇਬਲ ਆ ਐਂਡ ਜਿਹੜਾ ਨਵਾਂ ਐਪ ਲਾਂਚ ਹੋਇਆ ਹੈ ਗਰਲਸ ਦੇ ਵਾਸਤੇ, ਉਹਦੇ ਵੱਲੋਂ ਵੀ ਪੂਰੀ ਇਨਫੋਰਮੇਸ਼ਨ ਸਾਡੇ ਇੱਥੇ ਦੀ ਕੁੜੀਆਂ ਨੂੰ ਦਿੱਤੀ, ਜਿਹੜਾ ਕਿ ਸੈਮੀਨਾਰ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਯੂਜ਼ਫੁਲ ਰਿਹਾ। ਅੱਜ ਦੇ ਲਈ ਸਾਨੂੰ ਕਾਫੀ ਕੁਝ ਉਹਨਾਂ ਤੋਂ ਸਿੱਖਣ ਲਈ ਮਿਲਿਆ। ਇਹੋ ਜਿਹੇ ਸੈਮੀਨਾਰ ਸੀਬੀ ਇਨਫੋਟੈਕ ਦੇ ਵਿੱਚ ਹੋਰ ਵੀ ਆਰਗੇਨਾਈਜ਼ ਹੁੰਦੇ ਰਹਿਣਗੇ ਤੇ ਮੈਂ ਮੈਮ ਦਾ ਇੱਕ ਵਾਰੀ ਬਹੁਤ ਥੈਂਕਫੁਲ ਹਾਂ ਕਿ ਉਹ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇੰਸਟੀਚਿਊਟ ਦੇ ਵਿੱਚ ਆਏ।